ਕਵਿਤਾ ਹੈ ਅੰਬਾਂ ਵਾਲੀ ਬਾਲਟੀ। ਰਿਟਾਇਰ ਹੋਣ ਤੋਂ ਬਾਅਦ ਕੀ ਕਰਿਆ ਕਰਾਂਗੇ? ਸੁਣ ਕੇ ਅੱਗੋਂ ਬੇਫਿਕਰ ਜਿਹਾ ਹਾਸਾ ਹੱਸਦੀ, ਕਰਨਾ ਕੀ ਏ? ਧੀਆਂ ਪੁੱਤ ਆਪੋ ਆਪਣੇ ਘਰ, ਆਪਾਂ ਆਪਣੇ ਘਰ। ਬਾਲਟੀ 'ਚ ਅੰਬ ਪਾਇਆ ਕਰਾਂਗੇ, ਧੋ ਧੋ ਕੇ ਚੂਪਿਆ ਕਰਾਂਗੇ ਦੋਵੇਂ ਜੀ ਮੌਜ ਨਾਲ। ਰਿਟਾਇਰ ਹੋਣ ਤੋਂ ਬਾਅਦ ਕੀ ਕਰਿਆ ਕਰਾਂਗੇ? ਕਰਨਾ ਕੀ ਏ? ਸੁਣ ਕੇ ਅੱਗੋਂ ਬੇਫਿਕਰ ਜਿਹਾ ਹਾਸਾ ਹੱਸਦੀ, ਧੀਆਂ ਪੁੱਤ ਆਪੋ ਆਪਣੇ ਘਰ, ਆਪਾਂ ਆਪਣੇ ਘਰ। ਬਾਲਟੀ 'ਚ ਅੰਬ ਪਾਇਆ ਕਰਾਂਗੇ, ਧੋ ਧੋ ਕੇ ਚੂਪਿਆ ਕਰਾਂਗੇ ਦੋਵੇਂ ਜੀ ਮੌਜ ਨਾਲ। ਅਗਲਾ ਦ੍ਰਿਸ਼ ਹੈ। ਪੁੱਤਰ ਦੇ ਘਰ ਮਾਂਜ ਰਹੀ ਹੈ ਜੂਠੇ ਭਾਂਡੇ। ਪਾਣੀ ਦੀ ਧਾਰ ਹੇਠਾਂ ਹੱਥ ਮਲਦੀ ਸੋਚੀ ਜਾਵੇ, ਵੇਖੀ ਜਾਵੇ, ਏਦਾਂ ਜਾਪੇ ਹੌਲੀ ਹੌਲੀ ਪੋਲੇ ਪੋਲੇ ਅੰਬ ਧੋ ਰਹੀ। ਪੁੱਤਰ ਦੇ ਘਰ ਮਾਂਜ ਰਹੀ ਹੈ ਜੂਠੇ ਭਾਂਡੇ, ਪਾਣੀ ਦੀ ਧਾਰ ਹੇਠਾਂ ਹੱਥ ਮਲਦੀ ਸੋਚੀ ਜਾਵੇ, ਵੇਖੀ ਜਾਵੇ, ਏਦਾਂ ਜਾਪੇ ਹੌਲੀ ਹੌਲੀ ਪੋਲੇ ਪੋਲੇ ਅੰਬ ਧੋ ਰਹੀ। ਮੰਮੀ, ਟੂਟੀ ਬੰਦ ਤਾਂ ਕਰ ਲਓ, ਪਾਣੀ ਐਵੇਂ ਡੁੱਲ੍ਹੀ ਜਾਂਦਾ। ਮਹਿੰਗਾ ਪਾਣੀ ਹੋਰ ਨਾ ਡੁੱਲ੍ਹੇ, ਤਰਬਕ ਕੇ ਟੂਟੀ ਬੰਦ ਕਰਦੀ ਹੈ। ਮਹਿੰਗਾ ਪਾਣੀ ਹੋਰ ਨਾ ਡੁੱਲ੍ਹੇ, ਤਰਬਕ ਕੇ ਟੂਟੀ ਬੰਦ ਕਰਦੀ ਹੈ। ਸਸਤਾ ਪਾਣੀ ਅੱਖਾਂ ਵਿੱਚੋਂ ਤਿਪ ਤਿਪ ਕਰਕੇ ਡੁੱਲ੍ਹਣ ਲੱਗਾ। ਵੇਂਹਦੇ ਵੇਂਹਦੇ ਭਰੀਆਂ ਹੋਈਆਂ ਅੱਖਾਂ ਵਿੱਚੋਂ ਭਰੀ ਭਰਾਈ ਅੰਬਾਂ ਵਾਲੀ ਬਾਲਟੀ ਭੁੰਜੇ ਡੁੱਲ੍ਹ ਗਈ। ਸ਼ੁਕਰੀਆ ਜੀ।